ਜੀ 130।
ਅੱਛਾ, 130।
130 ਕਿਲੋਮੀਟਰ ਨਵੀਂ ਗੱਡੀ ਚੱਲੀ ਹੋਈ ਜੀ।
ਠੀਕ ਹੈ, 130 ਕਿਲੋਮੀਟਰ ਨਵੀਂ ਗੱਡੀ ਵੱਢ ਕੇ ਬਾਈ ਜੀ ਉਹਦੇ ਤੇ Palki sahib ਤਿਆਰ ਕਰੀਏ, 23 ਮਾਡਲ।
ਹਾਂਜੀ, 2023 ਮਾਡਲ ਜੀ।
ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ ਸਭ ਤੋਂ ਪਹਿਲਾਂ ਸਾਰੇ ਆਪਣੀ ਫੈਮਿਲੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਆਪਾਂ ਪਹਿਲੀ ਵੀਡੀਓ ਕਰ ਰਹੇ ਹਾਂ ਨਵੇਂ ਸਾਲ ਦੀ ਤੇ ਅੱਜ ਹੈਗੇ 3 ਤਰੀਕ ਜੀ, 3 ਤਰੀਕ ਪਹਿਲਾ ਮਹੀਨਾ 2024। ਤੇ ਬਾਈ ਜੀ Palki sahib ਤਿਆਰ ਕਰੀਏ ਬਾਈ ਜੀ ਹੋਰਾਂ, ਠੀਕ ਹੈ, ਦਸ਼ਮੇਸ਼ ਬੋਡੀ ਬਿਲਡਰ ਸਾਰੋਂ ਵਾਲੇ ਹੋਰਾਂ ਲਈ। ਤੇ ਅੱਜ ਜਿਹੜੀ Palki sahib ਤਿਆਰ ਕਰੀ ਹੈ, ਬਹੁਤ ਸੋਹਣੀ Palki sahib ਤਿਆਰ ਕਰੀ ਹੈਗੀ। ਤੇ ਇਹ ਜਾਣੀ ਕਿੱਥੇ ਹੈਗੀ ਹਨਾ, ਕੌਣ ਭਾਈ ਸਾਹਿਬ ਆਏ ਨੇ, ਸਾਰੀ ਗੱਲਬਾਤ ਕਰਦੇ ਹਾਂ ਇਸ ਵੀਡੀਓ ਦੇ ਮਾਧਿਅਮ ਨਾਲ। ਤੇ ਬਾਬਾ ਜੀ ਨਾਲ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਆਪਾਂ?
ਆਪਾਂ ਪਿੰਡ ਰੈਸਰ ਤੋਂ ਆਏ।
ਓਕੇ ਜੀ। ਤੇ ਅੱਛਾ, Palki sahib ਤਿਆਰ ਕਰੀਏ, ਕਿਵੇਂ ਲੱਗੀ ਤੁਹਾਨੂੰ?
ਬਹੁਤ ਬਹੁਤ ਵਧੀਆ, ਬਹੁਤ ਸੋਹਣੀ।
ਠੀਕ ਹੈ ਜੀ। ਅੱਛਾ, ਕਿੰਨੇ ਕੁ ਦਿਨਾਂ 'ਚ ਤਿਆਰ ਕਰਕੇ ਦਿੱਤੀ ਆਪਾਂ ਨੂੰ Palki sahib?
ਘੱਟੋ ਘੱਟ 2 ਮਹੀਨੇ ਹੋ ਗਏ ਹੋਣਗੇ।
2 ਮਹੀਨਿਆਂ ਦੇ ਵਿੱਚ ਹੀ। ਠੀਕ ਹੈ। ਅੱਛਾ, ਜਿਵੇਂ ਤੁਹਾਨੂੰ ਕਿਹਾ ਸੀਗਾ Palki sahib ਸਾਨੂੰ ਇਦਾਂ ਦੀ ਤਿਆਰ ਕਰਕੇ ਚਾਹੀਦੀ ਹੈਗੀ, ਉਦਾਂ ਦੀ ਹੈਗੀ? ਕੋਈ ਕਮੀ ਪੇਸ਼ੀ ਹੋਵੇ ਤਾਂ ਦੱਸ ਦਿਓ।
ਜਮਾਂ ਨਾ ਨਾ, ਕੋਈ ਕਮੀ ਨਹੀਂ।
ਠੀਕ ਹੈ ਜੀ। ਤੇ ਲਓ ਜੀ, ਠੀਕ ਹੈ, Palki sahib ਤਿਆਰ ਕਰੀ ਜਿਹੜੀ, ਸਿਰਫ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਕੀ ਕੁਛ ਲੱਗਿਆ Palki sahib ਦੇ ਵਿੱਚ। ਅਗਰ ਕਿਸੇ ਬਾਈ ਨੇ ਤਿਆਰ ਕਰਵਾਉਣੀ ਹੋਵੇ Palki sahib ਤਾਂ ਤੁਸੀਂ ਸੰਪਰਕ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾ ਦੂੰਗਾ ਬਾਈ ਜੀ। ਆਜੋ ਐਂਡ ਤੱਕ ਜੁੜੇ ਰਹੋ ਤੇ ਕਮੈਂਟਾਂ ਵਿੱਚ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਬੁਲਾਉਣਾ ਬਾਈ ਜੀ। ਠੀਕ ਹੈ, ਆਜੋ ਗੱਲਬਾਤ ਕਰਦੇ ਹਾਂ। ਤੇ ਬਾਈ ਜੀ Palki sahib ਜਿਹੜੀ ਤਿਆਰ ਕਰੀ ਹੈ, ਠੀਕ ਹੈ ਜੀ, ਸਾਰਾ ਕੁਝ ਦੱਸਾਂਗੇ ਕਿਵੇਂ ਤਿਆਰ ਹੋਈ ਹੈ ਤੇ ਕਿੰਨੇ ਕੁ ਟਾਈਮ ਦੇ ਵਿੱਚ ਤਿਆਰ ਹੋਈ ਹੈਗੀ। ਬਾਈ ਮੇਜਰ ਜੀ ਆਪਣੇ ਨਾਲ ਨੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ Palki sahib ਤਿਆਰ ਕਰੀ, ਕਿਹੜੀ ਗੱਡੀ ਦੇ ਉੱਪਰ ਤਿਆਰ ਕਰੀ ਹੈ ਜੀ ਆਪਾਂ?
ਇਹ ਸੁਪਰ ਗੱਡੀ ਹੈ ਜੀ, ਟਾਟਾ ਏਸ ਸੁਪਰ।
ਠੀਕ ਹੈ ਜੀ,
ਹਾਂਜੀ, 4 ਸਿਲੰਡਰ ਗੱਡੀ ਹੈ ਜੀ, ਇਹ 2 ਸਿਲੰਡਰ ਤੇ ਨਹੀਂ ਕੀਤੀ ਹੋਈ, 4 ਸਿਲੰਡਰ ਗੱਡੀ ਹੈ ਜੀ।
ਠੀਕ ਹੈ। ਇਹ ਕਿਸੇ ਵੀਰ ਨੇ ਤਿਆਰ ਕਰਾਉਣੀ ਹੋਵੇ ਕਾਮਯਾਬ ਆ, ਵਧੀਆ ਜੀ?
ਕਾਮਯਾਬ, ਪੂਰੀ ਕਾਮਯਾਬ ਹੈ ਜੀ।
ਠੀਕ ਹੈ ਜੀ, ਓਕੇ।
ਹਾਂਜੀ,
ਤੇ ਲਗਭਗ ਆਪਾਂ ਕਹਿੰਦੇ ਕਿੰਨਾ ਕੁ ਮਾਡਲ ਗੱਡੀ ਹੋਣੀ ਜ਼ਰੂਰੀ ਹੈ ਜੀ ਆਪਣੇ ਵਾਸਤੇ ਇਹ, ਜਿਵੇਂ ਆਪਣੇ ਲਈ ਹੋਵੇ?
2010 ਤੱਕ ਘੱਟੋ ਘੱਟ ਹੈ ਜੀ।
2010। ਠੀਕ ਹੈ ਜੀ।
ਹਾਂਜੀ, ਇਹ 14 ਮਾਡਲ ਗੱਡੀ ਜੀ।
ਇਹ 14 ਮਾਡਲ ਹੈ।
ਹਾਂਜੀ,
ਠੀਕ ਹੈ। ਲਓ ਬਾਈ ਜੀ ਹਨਾ, ਇਹ 14 ਮਾਡਲ ਗੱਡੀ ਹੈ ਬਾਈ ਜਿਹਦੇ ਉੱਪਰ ਤਿਆਰ ਕਰੀ ਹੈਗੀ ਬਾਈ ਹੋਰਾਂ ਨੇ Palki sahib. ਤੇ ਇਹ ਕਿੰਨੇ ਕੁ ਟਾਈਮ ਦੇ ਵਿੱਚ ਤਿਆਰ ਹੋ ਗਈ ਜੀ?
ਇਹਨੂੰ ਤਕਰੀਬਨ 2 ਮਹੀਨੇ ਲੱਗੇ ਜੀ।
2 ਮਹੀਨੇ ਲੱਗ ਗਏ।
ਹਾਂਜੀ ਹਾਂ, Palki sahib ਜਦੋਂ ਵੱਡੀ ਬਣਾਉਣੇ ਜੀ ਆਪਾਂ, ਉਹਨੂੰ 2 ਮਹੀਨੇ ਲੱਗਦੇ ਹੀ ਲੱਗਦੇ ਨੇ।
ਹਾਂਜੀ ਹਾਂਜੀ, ਠੀਕ ਹੈ। ਇਹਦੇ ਵਿੱਚ ਆਲਟਰਨੇਸ਼ਨ ਕਾਫੀ ਕਰਨੀ ਪੈ ਗਈ ਹੋਊ ਨਾ ਆਪਾਂ ਨੂੰ, ਫਰੇਮ ਵਗੈਰਾ ਤਿਆਰ ਕਰਨਾ।
ਹਾਂ ਜੀ, ਅੱਗੇ ਨਾਲੋਂ ਕਾਫੀ ਜ਼ਿਆਦਾ ਫਰਕ ਹੈ ਜੀ ਅੱਗੇ ਨਾਲੋਂ।
ਠੀਕ ਹੈ। ਲਓ ਵੀ ਗੁਰਪ੍ਰੀਤ, ਇੱਕ ਵਾਰ ਸਾਰੀ ਬਾਈ ਬੈਕ ਸਾਈਡ ਤੋਂ ਦਿਖਾ ਦੇਣਾ, ਬਹੁਤ ਸੋਹਣੀ ਤਿਆਰ ਕਰੀ ਹੈ ਬਾਈ ਜੀ। ਇੱਕ ਆਪਾਂ ਕਹੀਏ ਮਹਿਲ ਦਾ ਰੂਪ ਦੇਤਾ ਜਿਹੜਾ ਬਾਈ ਹੋਰਾਂ ਨੇ ਇਹਨੂੰ Palki sahib ਨੂੰ। ਤੇ ਇਹ ਜਾਣੀ ਹੈਗੀ ਪਿੰਡ ਰਾਏਸਰ, ਜ਼ਿਲ੍ਹੇ ਪਟਿਆਲੇ ਦੇ ਵਿੱਚ ਹੈ ਜੀ।
ਹਾਂਜੀ, ਗੁਰਦੁਆਰਾ ਕਲਗੀਧਰ ਸਾਹਿਬ ਜੀ, ਪਿੰਡ ਰਾਏਸਰ, ਪੱਤੀ ਹੈ ਜੀ ਇਹ, ਪੱਤੀ ਪਟਿਆਲਾ, ਉਹ ਸ਼ਹਿਰ ਪਟਿਆਲਾ ਨਹੀਂ ਹੈ, ਜ਼ਿਲ੍ਹਾ ਪਟਿਆਲਾ ਨਹੀਂ ਹੈ, ਪੱਤੀ ਪਟਿਆਲਾ ਜੀ ਇਹ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ, ਠੀਕ ਹੈ। ਤੇ ਜਿਹੜੇ ਐਤਕੀ ਜਿਵੇਂ ਕਦੇ ਸਟicker ਲਾਏ ਨੇ, ਮੈਂ ਫੇਰ ਕਹਿਣਾ ਉਹਨਾਂ ਜਿਹੜੇ ਮਤਲਬ ਵੀ ਬਹੁਤ ਵਧੀਆ ਤਰੀਕੇ ਨਾਲ ਲਾਏ ਹੋਏ ਨੇ ਹਨਾ ਜੀ।
<laughs> ਹਾਂਜੀ
ਤੇ ਇਹ ਜਿਹੜੀ Palki sahib ਤਿਆਰ ਕਰੀ ਇਹ ਸਰਦਾਰ ਜਸਵੀਰ ਸਿੰਘ ਢਿੱਲੋਂ ਸਨ ਆਫ ਸੌਦਾਗਰ ਸਿੰਘ ਵੱਲੋਂ ਹਨਾ ਜੀ, ਉਹਨਾਂ ਪੁੱਤਰ ਜਨਮ ਦਿਨ ਦੀ ਖੁਸ਼ੀ ਦੇ ਵਿੱਚ।
ਹਾਂਜੀ ਹਾਂਜੀ, ਜਨਮ ਦਿਨ ਦੀ ਖੁਸ਼ੀ ਦੇ ਵਿੱਚ Palki sahib ਦੀ ਸੇਵਾ ਗੁਰੂ ਸਾਹਿਬ ਨੇ ਆਪ ਸੇਵਾ ਲਈ ਹੈ ਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਬਹੁਤ ਸੋਹਣੀ Palki sahib ਤਿਆਰ ਕਰੀ ਹੈ ਬਾਈ। ਗੁਰਪ੍ਰੀਤ ਅੰਦਰੋਂ ਦਿਖਾ ਦਈਏ ਆਪਾਂ ਹਨਾ ਇੱਕ ਵਾਰ Palki sahib ਬਾਈ ਜੀ। ਦੇਖੋ ਤੁਸੀਂ ਬਾਈ ਜੀ, ਕਰੋ ਦਰਸ਼ਨ ਤੇ ਦੱਸੋ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ ਹਨਾ Palki sahib ਤੁਹਾਨੂੰ ਕਿਵੇਂ ਲੱਗੀ ਤੇ ਇਹਦੇ ਵਿੱਚ ਕੀ ਕੁਝ ਲੱਗਿਆ ਜੀ, ਮਾੜਾ ਦੱਸ ਦੋਗੇ?
ਜਿਹੜਾ ਨਾ ਜੀ ਅੱਗੇ ਅਸੀਂ ਮਤਲਬ ਸਿੱਧਾ ਓਪਨ ਬਣਾਉਂਦੇ ਸੀ, ਹੁਣ ਅਸੀਂ ਵਿਚਾਲੋਂ ਡਬਲ ਫੇਸ ਕਰਤਾ ਜੀ ਇਹਦੇ। ਜਿਵੇਂ ਆਪਾਂ ਦੋ ਪਾਰਟ ਚ ਕਹਿੰਦੇ ਵੰਡਤਾ ਜੀ, ਵਿਚਾਲੇ ਮੂਹਰੇ ਵੀ ਝਾਲਰ ਦਿੱਤੀ ਹੈ, ਇਹਦੇ ਨਵੇਂ ਰੋਡ ਝਾਲਰ ਦੇ ਕੇ ਜੀ ਵਿਚਾਲੇ ਉਰਲੇ ਪਾਸੇ, ਤਾਂ ਕਿ ਅਸੀਂ ਮਹਾਰਾਜ ਸਰੂਪ ਵਾਸਤੇ ਇੱਕ ਅੱਡਾ ਅਲੱਗ ਬਣਾਤਾ ਜੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਅਲੱਗ ਆਪਾਂ ਕਹਿ ਦਈਏ ਵੀ ਕੈਬਨ ਅਲੱਗ ਹੋ ਗਿਆ।
ਹਾਂ, ਕੈਬਨ ਅਲੱਗ ਬਣ ਗਿਆ ਜੀ, ਹੈ ਸਾਰਾ ਪੋਰਸ਼ਨ ਇੱਕ ਜੀ ਇਹ।
ਠੀਕ ਹੈ ਜੀ। ਠੀਕ ਹੈ।
ਤੇ ਮੂਹਰੇ ਮੰਜੀ ਸਾਹਿਬ ਆ ਗਈ, ਨਾਲ ਗ੍ਰੰਥੀ ਸਿੰਘ ਦਾ ਆ ਗਿਆ ਜੀ, ਉਰੇ ਸੰਗਤ ਦੇ ਬੈਠਣ ਵਾਸਤੇ ਆ ਗਏ ਜੀ, ਪ੍ਰਸ਼ਾਦ ਵਗੈਰਾ, ਨਾਲ ਗੋਲਕ ਆ ਗਈ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਲਓ ਜੀ ਬਾਈ ਜੀ, ਅੰਦਰ ਪ੍ਰੋਪਰ ਗੋਲਡਨ ਸ਼ੀਟ ਫਲਾਵਰ ਵਾਲੀ ਲੱਗੀ ਹੋਈ ਹੈ ਸਾਰੀ, ਹਨਾ?
ਹਾਂਜੀ ਹਾਂਜੀ, ਲਾਈਟਾਂ ਪੂਰੀਆਂ ਲਾਈਟਾਂ ਨੇ ਜੀ, ਆਪਾਂ ਜੀ ਚਲਾ ਕੇ ਦਿਖਾ ਦਿੰਦੇ ਜੀ।
ਤੇ ਲਾਈਟਾਂ ਵਗੈਰਾ ਵਧੀਆ ਅੰਦਰ ਕੋਈ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਲਾਈਟਾਂ ਦਾ ਪ੍ਰਬੰਧ ਪੂਰਾ ਤੇ ਅੰਦਰ ਪੱਖਿਆਂ ਦਾ, ਹਨਾ, ਚਾਰ ਪੱਖੇ ਲੱਗੇ ਹੋਏ ਨੇ।
ਲਾਵਾਂ ਜੀ ਲਾਈਟਾਂ।
ਤੇ ਹਾਂ, ਲਾਈਟ ਇੱਕ ਵਾਰ ਲਾ ਕੇ ਦਿਖਾ ਦਿਓ ਚਾਹੇ ਤੁਸੀਂ, ਕੋਈ ਚੱਕਰ ਨਹੀਂ ਗਈ। ਤੇ ਬਾਈ ਜੀ ਚੈੱਕ ਕਰਿਓ, ਤੇ ਤੁਹਾਨੂੰ ਲਾਈਟ ਵਗੈਰਾ ਲਾ ਕੇ ਦਿਖਾਉਣਾ ਪ੍ਰੋਪਰ, ਹਨਾ। ਦੇਖੋ ਜੀ,
ਲਓ ਜੀ, ਪੱਖੇ ਚੱਲਦੇ ਨੇ ਜੀ,
ਪੱਖੇ, ਲਾਈਟਾਂ ਤੇ ਅੰਦਰ ਨਿਓਨ ਲਾਈਟ ਵੀ ਅਲੱਗ ਤੋਂ ਲਾਏ ਹੋਏ।
ਨਿਓਨ ਲਾਈਟ ਲੱਗੀ ਹੋਈ ਜੀ।
ਠੀਕ ਹੈ ਜੀ। ਲਓ ਜੀ ਬਾਈ ਦੇਖੋ, ਚੈੱਕ ਕਰੋ ਬਾਈ ਜੀ ਨਾ, ਤੇ ਦੱਸੋ ਕਮੈਂਟ ਕਰਕੇ ਕਿਵੇਂ ਲੱਗਦੀ ਹੈ ਕਿ ਤੁਹਾਨੂੰ। ਤੇ ਅੰਦਰੋਂ ਵੀ, ਅੰਦਰੋਂ ਬਾਹਰੋਂ ਸਾਰੇ ਪਾਸੇ ਨਾ ਲਾਈਟਾਂ ਦੀ ਵਧੀਆ ਸਜਾਵਟ ਕਰੀ ਹੋਈ ਹੈ ਬਾਈ, ਹਨਾ। ਪਰ ਰਾਤ ਨੂੰ ਇਹਦਾ ਦ੍ਰਿਸ਼ ਦੇਖਾਂਗੇ, ਦ੍ਰਿਸ਼ ਇਹਦਾ ਰਾਤ ਨੂੰ ਹੋਰ ਹੀ ਹੁੰਦਾ। ਦੇਖੋ, ਤੇ ਬਾਕੀ ਇੱਧਰਲੀ ਸਾਈਡ ਆਪਾਂ ਕਹਿ ਦਈਏ, ਇੱਧਰੋਂ ਪ੍ਰਸ਼ਾਦ ਦੇਣ ਨੂੰ, ਹਨਾ ਜੀ, ਬਾਈ ਹੋਰਾਂ ਨੇ, ਠੀਕ ਹੈ, ਜਗ੍ਹਾ ਰੱਖੀ ਹੋਈ ਹੈਗੀ, ਤੇ ਇੱਧਰ ਵੀ ਰੱਖੀ ਹੋਈ ਹੈਗੀ, ਤੇ ਇੱਧਰ ਆਪਾਂ ਕਹਿੰਦੇ ਗੁਰੂ ਕੀ ਗੋਲਕ, ਹਨਾ ਜੀ।
ਇਹ ਗੋਲਕ ਆ ਗਈ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ ਬਾਈ ਦੇਖੋ, ਠੀਕ ਹੈ ਵੀ ਉਹੀ ਗੱਲ ਜਿਵੇਂ ਆਪਾਂ ਇਹ ਵਾਰ ਕਹਿੰਦਾ ਮੀਂਹ ਕਣੀ ਦੀ ਕੋਈ ਚੱਕਰ ਨਹੀਂਗਾ, ਇਹ ਲੌਕ ਵੀ ਹੋ ਜਾਂਦੀ ਹੈ, ਠੀਕ ਹੈ ਜੀ, ਅਨਲੌਕ ਜਿਵੇਂ ਆਪਾਂ ਕਰਨੀ ਆ ਅਨਲੌਕ ਕਰ ਸਕਦੇ।
ਜਿਹੜੀ ਆਹ ਚੀਜ਼ ਆ ਗਈ ਜੀ, ਬੈਟਰੀ ਬਾਕਸ ਆ ਗਿਆ ਜੀ।
ਠੀਕ ਹੈ ਜੀ।
ਇਹ ਵਾਲਾ ਆ ਗਿਆ ਜੀ ਆਪਣਾ ਪਾਣੀ ਦਾ ਜੀ, ਜਿਹੜਾ ਇੰਜਨ 'ਚ ਪਾਣੀ ਪੈਂਦਾ ਜੀ, ਤੇ ਉਹ ਇੰਜਨ ਦੇ ਪਾਣੀ ਵਾਲਾ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ, ਇਹ ਬੈਟਰੀ ਆ ਗਿਆ।
ਤੇ ਇੱਥੋਂ ਇਹ ਡੀਜ਼ਲ ਵਾਲਾ ਆ ਗਿਆ ਜੀ, ਇਹ ਟੈਂਕ ਡੀਜ਼ਲ ਦਾ ਆ ਗਿਆ ਜੀ।
ਠੀਕ ਹੈ। ਹਾਂਜੀ।
ਹਾਂਜੀ,
ਓਕੇ। ਤੇ ਆਹ ਵਾਲਾ ਆਪਣਾ ਜਿਹੜਾ ਇਹਦਾ ਪਾਣੀ,
ਜਿਹੜਾ ਪਾਣੀ ਆਪਾਂ ਜਲ ਵਾਸਤੇ ਜੀ ਛਿੜਕਾਓ ਕਰਨਾ ਜੀ, ਇਹ ਉਹ ਜਲ ਹੈ ਜੀ।
ਠੀਕ ਹੈ। ਅੱਛਾ, ਤੇ ਫੁਹਾਰਾ ਵੀ ਲਾਇਆ ਹੋਇਆ ਆਪਾਂ ਮੂਹਰੇ।
ਫੁਹਾਰਾ ਲਾਇਆ ਜੀ, ਅੱਗੇ ਵੀ ਪਿੱਛੇ ਵੀ।
ਠੀਕ ਹੈ। ਲਓ ਵੀ ਇੱਥੇ ਨਾ ਫੁਹਾਰਾ ਵੀ ਲਾਇਆ ਹੈ ਬਾਈ ਹੋਰਾਂ ਨੇ, ਤੇ ਦੇਖੋ ਚੈੱਕ ਕਰੋ, ਪਾਣੀ ਦੀ ਵਰਖਾ ਵੀ ਇੱਥੋਂ ਆਉਂਦੀ ਹੈ, ਠੀਕ ਹੈ ਜੀ। ਤੇ
ਇਹਨੂੰ ਜਿੰਨਾ ਮਰਜ਼ੀ ਘਟਾ ਲਓ, ਵਧਾ ਲਓ ਜੀ, ਵੱਧ ਪਾਣੀ ਕਰ ਸਕਦੇ ਹਾਂ, ਘੱਟ ਕਰ ਸਕਦੇ ਹਾਂ ਜੀ।
ਠੀਕ ਹੈ। ਅੱਛਾ, ਉੱਦਾਂ ਆਪਣੇ ਤੇ ਡਿਪੈਂਡ ਆਪਾਂ ਕਿੰਨਾ ਕਰਨਾ।
ਹਾਂ ਹਾਂਜੀ, ਵੀ ਕਿੰਨਾ ਕੁ ਆਪਾਂ ਨੇ ਪਾਣੀ ਛਿੜਕਣਾ ਜੀ।
ਠੀਕ ਹੈ। ਤੇ ਲਓ ਜੀ, ਹੁਣ ਇੱਕ ਉੱਪਰੋਂ ਵੀ ਆਪਾਂ ਦੇਖੀਏ, ਉੱਪਰੋਂ ਹੂਟਰ ਬੱਤੀ ਲਾਈ ਹੋਈ ਹੈ ਨਾ ਜੀ ਆਪਾਂ ਨੇ, ਤੇ ਉੱਪਰ ਸਪੀਕਰ ਵੀ ਲੱਗਿਆ ਹੈ ਜਾਪ ਕਰਨ ਨੂੰ।
ਹਾਂਜੀ, ਉੱਪਰ ਸਪੀਕਰ ਯੂਨਿਟ ਲੱਗੀ ਹੋਈ ਹੈ ਜੀ, ਸਤਨਾਮ ਵਾਹਿਗੁਰੂ ਜਾਪ ਕਰਨ ਵਾਸਤੇ।
ਠੀਕ ਹੈ। ਠੀਕ ਹੈ।
ਆਪਾਂ ਜਿਵੇਂ Gurudwara sahib ਤੋਂ ਮਹਾਰਾਜ ਸਰੂਪ ਘਰੇ ਲੈ ਕੇ ਆਉਣੇ ਜੀ, ਆਪਾਂ ਉਹਦੇ ਵਾਸਤੇ ਵੀ ਵਰਤੋਂ ਕਰਦੇ ਹਾਂ।
ਹਾਂਜੀ ਹਾਂਜੀ
ਤੇ ਬਾਕੀ ਜਿਸ ਤਰ੍ਹਾਂ ਨਗਰ ਕੀਰਤਨ ਹੈ ਜੀ, ਉਹਦੇ ਵਿੱਚ ਵੀ ਆਪਾਂ ਸਤਨਾਮ ਵਾਹਿਗੁਰੂ ਜਾਪ ਜਾਂ ਸ਼ਬਦ ਕੀਰਤਨ ਜੀ, ਉਹ ਉੱਪਰ ਸਾਰੀ ਸੁਵਿਧਾ ਹੈ ਜੀ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਉਸ ਤਰ੍ਹਾਂ ਹੀ ਉੱਪਰ ਲੈਂਪ ਆ ਗਏ ਜੀ ਚਾਰੇ, ਇਹ ਲੈਂਪ ਅਸੀਂ ਨਵਾਂ ਮਾਡਲ ਕੀਤਾ ਜੀ ਐਤਕੀ, ਇਹਨਾਂ ਲਾਈਟਾਂ ਚੱਲਦੀਆਂ ਨੇ ਜੀ।
ਲਓ ਬਾਈ ਜੀ। ਠੀਕ ਹੈ, ਇਹ ਇਹਨਾਂ 'ਚ ਲਾਈਟਾਂ ਚੱਲਦੀਆਂ। ਠੀਕ ਹੈ। ਲਓ ਬਾਈ ਜੀ, ਹਰ ਵਾਰ ਹਨਾ ਕੋਈ ਨਾ ਕੋਈ ਚੀਜ਼ ਨਵੀਂ ਲਾਉਂਦੇ ਨੇ ਬਾਈ ਹੋਰੀ।
ਤੇ ਐਤਕੀ ਅਸੀਂ ਅੱਗੇ ਆਹ ਸੀਟ ਨਾਲ ਲਾਉਂਦੇ ਸੀਗੇ ਜੀ, ਅਸੀਂ ਇਹ ਵੀ ਐਤਕੀ ਸੀਟ ਅਲੱਗ ਦੀ ਲਾਈ ਹੈ ਜੀ।
ਹਾਂਜੀ। ਠੀਕ ਹੈ।
ਹਾਂਜੀ
ਅੱਛਾ, ਇਹ ਸ਼ੀਟ ਲੱਗੀ ਹੋਈ ਹੈ ਜੀ।
ਹਾਂਜੀ, ਸ਼ੀਟ ਹੈ ਜੀ ਇਹ। ਪਹਿਲਾਂ ਅਸੀਂ ਇਹਦੇ ਨਾਲ ਦੀ ਗੋਲਡਨ ਲਾਉਂਦੇ ਸੀਗੇ ਜੀ, ਹੁਣ ਇਸ ਅਸੀਂ ਅਲੱਗ ਲਾਈ ਹੈ ਜੀ।
ਠੀਕ ਹੈ। ਟੋਨ ਚੇਂਜ ਕਰਤੀ ਇਹਦੀ।
ਹਾਂਜੀ, ਤੇ ਇਹਦਾ ਅਸੀਂ ਜਿਹੜਾ ਆਹ ਡਰੈਸ ਆ ਉਹਦਾ ਅਸੀਂ ਲਾਇਆ ਜੀ ਮੈਟਰ, ਇਹ ਵੀ ਅਸੀਂ ਆਪਦਾ ਅਲੱਗ ਲਾਇਆ, ਇਹ ਪਹਿਲਾਂ ਕਿਸੇ ਹੋਰ Palki 'ਚ ਹੈ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਅੱਛਾ, ਇਹ ਵਾਲਾ ਤਾਂ ਉੱਤਰ ਜੋ ਹੋਣਾ ਪੂਰੀ ਇਹ।
ਹਾਂਜੀ,
ਠੀਕ ਹੈ।
ਲਓ ਬਾਈ ਜੀ, ਠੀਕ ਹੈ, ਤੇ ਚੈੱਕ ਕਰੋ ਬਾਈ ਜੀ, ਇਹ ਆਪਾਂ ਕਹਦੀਏ ਇਹਦੇ ਉੱਪਰ ਬਾਈ ਉਹਨਾਂ ਨੇ ਆਪਣਾ ਨਾਮ ਤੇ ਆਪਣਾ ਨੰਬਰ ਵੀ ਲਿਖਿਆ, ਤੁਸੀਂ ਕੰਟੈਕਟ ਵੀ ਕਰ ਸਕਦੇ ਹੋ ਬਾਈ ਹਨਾ। ਤੇ ਇੱਧਰ ਵੀ ਗੋਲਕ ਲੱਗੀ ਹੋਈ ਆ। ਤੇ ਬਾਈ ਇੱਕ ਗੱਲ ਹੋਰ ਕਰੀਏ ਹਨਾ, Palki sahib ਦਾ ਸ਼ਿੰਗਾਰ ਜਿਹੜਾ ਕਰਿਆ ਬਾਈ ਸ਼ਿੰਦੇ ਨੇ ਕਰਿਆ, ਠੀਕ ਹੈ, ਉਹਨਾਂ ਨਾਲ ਵੀ ਥੋੜੀ ਗੱਲਬਾਤ ਕਰਵਾਉਣੇ ਆਂਗੇ।
ਹਾਂਜੀ
ਤੇ ਬਹੁਤ ਵਧੀਆ ਬਾਈ ਸ਼ਿੰਗਾਰ ਦਾ ਗਾ ਤੇ ਕੰਮਕਾਰ ਬਹੁਤ ਸੋਹਣਾ ਬਾਈ ਦਾ ਹਨਾ। ਤੇ ਕਿਉਂਕਿ ਦੇਖੋ ਗੱਡੀ ਤਿਆਰ ਕਰਨੀ ਪਹਿਲਾਂ ਹਨਾ, ਆਪਾਂ ਕਹਿੰਦੇ ਗੱਡੀ ਕਿਹੋ ਜਿਹੀ ਹੈਗੀ, ਉਹਨੂੰ ਫਰੇਮ ਦੇਣਾ, ਉਹਨੂੰ ਸੀਟਾਂ ਲਾਉਣੀਆਂ, ਫਿਰ ਉਸ ਤੋਂ ਬਾਅਦ ਜਿਹੜੀ ਆਪਣਾ ਕਹਿੰਦੀ ਆਖਿਰ ਤੇ ਸ਼ਿੰਗਾਰ ਆਉਂਦਾ ਸਟਿੱਕਰਾਂ ਦਾ, ਉਹ ਵੀ ਹੋਣਾ ਜ਼ਰੂਰੀ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂ।
ਠੀਕ ਹੈ। ਅੱਛਾ, ਆਪਾਂ ਨੂੰ ਕੰਮ ਕਰਦੇ ਕਿੰਨਾ ਕੁ ਸਮਾਂ ਹੋ ਗਿਆ ਜੀ?
ਆਪਾਂ ਨੂੰ 2011 ਤੋਂ ਕਰ ਰਹੇ ਜੀ ਆਪਾਂ, 2011 ਤੋਂ।
2011 ਤੋਂ। ਠੀਕ ਹੈ ਜੀ।
ਬਾਕੀ ਜਿਵੇਂ ਹੁਣ ਆਪਾਂ ਛੋਟੀ ਗੱਡੀ ਲਾ ਦਿੰਦੇ ਜੀ, 800 ਸੀਸੀ ਹੋ ਗਈ, ਵੀ ਉਹ ਗੱਡੀ ਕਾਮਯਾਬ ਨਹੀਂ ਹੈ ਜੀ।
ਹਾਂਜੀ ਹਾਂ। ਠੀਕ ਹੈ ਜੀ।
ਜਿਹੜੀ ਗੱਡੀ ਆ ਨਾ, ਜਿਵੇਂ ਹੁਣ 4 ਸਿਲੰਡਰ ਆ ਗਈ ਜੀ, ਜਾਂ 3 ਸਿਲੰਡਰ ਹੋਵੇ ਤਾਂ 4 ਸਿਲੰਡਰ ਹੋਵੇ, ਜਿਹੜੀ ਹੁਣ ਉਹ ਗੱਡੀ ਆ 1 ਸਿਲੰਡਰ ਜਾਂ 2 ਸਿਲੰਡਰ ਹੈ, ਉਹ ਗੱਡੀ ਨਹੀਂ ਕਾਮਯਾਬ ਹੈਗੀ।
ਹਾਂਜੀ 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 ਹਾਂਜੀ। ਉਹ ਨਹੀਂ ਕਾਮਯਾਬ ਹੁੰਦੀ।
ਇਸੇ ਤੇ ਇੱਕ ਟਾਟਾ ਏਜ ਆਉਂਦੀ ਹੈ ਜੀ, ਉਹ 2 ਸਿਲੰਡਰ ਹੈ, ਉਹ ਵੀ ਇੰਨੀ ਕਾਮਯਾਬ ਨਹੀਂ ਜਿੰਨੀ ਇਹ 4 ਸਿਲੰਡਰ ਕਾਮਯਾਬ ਹੈ ਜੀ।
ਹਾਂਜੀ ਹਾਂਜੀ। ਠੀਕ ਹੈ, ਵੀ ਕੋਸ਼ਿਸ਼ ਕਰੋ ਹਨਾ, ਜਦੋਂ ਆਪਾਂ ਵੀ ਕੁਝ ਕਰਵਾ ਰਹੇ ਹਾਂਗੇ, ਮਤਲਬ ਵੀ ਕੋਈ ਗੱਡੀ ਲਾ ਰਹੇ ਹਾਂਗੇ ਤਾਂ ਵੀ 4 ਸਿਲੰਡਰ ਹੋਵੇ।
4 ਸਿਲੰਡਰ ਗੱਡੀ ਹੋਵੇ ਜੀ।
ਠੀਕ ਹੈ।
ਹਾਂਜੀ
ਲਓ ਜੀ ਬਾਈ ਜੀ, 4 ਸਿਲੰਡਰ ਗੱਡੀ ਕੋਸ਼ਿਸ਼ ਕਰਿਆ ਕਰੋ ਵੀ 4 ਸਿਲੰਡਰ ਗੱਡੀ ਦਿਆ ਕਰੋ, ਠੀਕ ਹੈ। ਤੇ ਬਾਕੀ ਜਿਵੇਂ ਛੋਟੀ ਗੱਡੀ ਤੇ ਤਾਂ ਜਿਵੇਂ ਆ ਗਈ ਹਨਾ, ਵੀ ਆਪਾਂ ਕਹੇ ਟੈਂਪੂ ਟਾਈਪ ਗੱਡੀਆਂ ਹੁੰਦੀਆਂ ਜਿਵੇਂ ਹਨਾ, ਉਹ ਗੱਡੀ ਆ ਗਈ ਜਿਵੇਂ।
ਹਾਂਜੀ ਹਾਂ ਹਾਂਜੀ ਹਾਂਜੀ।
ਇੱਕ ਜਿਵੇਂ ਕਾਰ ਹੁੰਦੀ ਹੈਗੀ ਜਿਵੇਂ ਹਨਾ, ਉਹਨਾਂ 'ਚ ਕਾਰ 'ਚ ਜਿਵੇਂ ਘੱਟੋ ਘੱਟ 1500 ਸੀਸੀ ਇੰਜਨ ਠੀਕ ਰਹਿੰਦਾ।
1500 ਜਾਂ 2000 ਜੀ, ਘੱਟੋ ਘੱਟ 1500 ਤੇ 2000।
ਠੀਕ ਹੈ, ਵੱਧ ਤਾਂ ਜਿੰਨਾ ਮਰਜ਼ੀ ਕਰ ਲਈਏ।
ਹਾਂਜੀ ਹਾਂ, ਵੱਧ ਜਿੰਨਾ ਮਰਜ਼ੀ ਹੋਵੇ, 1500 ਘੱਟੋ ਘੱਟ ਜੀ।
ਠੀਕ ਹੈ। ਇੱਕ ਵਾਰ ਆਪਾਂ ਫੋਰਚੂਨਰ ਵੱਢ ਕੇ ਵੀ ਉਹਦੇ ਤੇ Palki sahib ਮੇਰੇ ਹਨਾ ਜੀ।
ਉਹ ਤੇ ਵੀ ਬਾਈ ਸੀਗੀ ਜੀ। ਹੁਣ ਆ ਇੱਕ ਮੂਹਰੇ ਆਪਣੀ ਐਂਟਰਾ ਆ ਰਹੀ ਜੀ ਨਵੀਂ, ਬਿਲਕੁਲ ਨਵੀਂ ਫਰੈਸ਼ ਗੱਡੀ ਹੈ ਐਂਟਰਾ, ਉਹ ਵੀ ਉਹ ਹਾਂ ਬਿਲਕੁਲ ਜੀ, ਬਸ ਕੁਛ ਕੁ ਟਾਈਮ ਦੇ ਵਿੱਚ ਹੀ ਬਸ ਉਹ ਆ ਰਹੀ ਹੈ।
ਠੀਕ ਹੈ। ਹਾਂ, ਉਹ ਆਪਾਂ ਵੀ ਇੱਕ ਵਾਰ ਵੀਡੀਓ ਵੀ ਪਾਈ ਸੀ। ਠੀਕ ਹੈ। ਲਓ ਬਾਈ ਜੀ ਹਨਾ, ਇੱਕ ਵਾਰ ਆਪਾਂ ਨਵੀਂ ਗੱਡੀ ਲਗਭਗ ਮਤਲਬ 300-400 ਕਿਲੋਮੀਟਰ ਚੱਲੀ ਵੀ ਸੀ।
ਹਾਂਜੀ, ਉਹ ਨਾ ਜੀ 130 ਕਿਲੋਮੀਟਰ ਨਵੀਂ ਗੱਡੀ ਚੱਲੀ ਹੋਈ ਜੀ।
ਅੱਛਾ, 130। ਠੀਕ ਹੈ, 130 ਕਿਲੋਮੀਟਰ ਨਵੀਂ ਗੱਡੀ ਵੱਢ ਕੇ ਬਾਈ ਜੀ ਉਹਦੇ ਤੇ Palki sahib ਤਿਆਰ ਕਰੀਏ, 23 ਮਾਡਲ।
ਹਾਂਜੀ, 2023 ਮਾਡਲ ਜੀ। ਹਾਂਜੀ।
ਠੀਕ ਹੈ, ਉਹ ਵੀ ਤੁਹਾਨੂੰ ਦਵਾਂਗੇ। ਤੇ ਬਾਈ ਸ਼ਿੰਦੇ ਨਾਲ ਗੱਲ ਕਰਵਾਉਣਾ, ਠੀਕ ਹੈ ਤੁਹਾਡੀ, ਤੇ ਉਸ ਤੋਂ ਬਾਅਦ ਆਪਾਂ ਵੀਡੀਓ the and ਕਰਾਂਗੇ। ਲਓ ਜੀ, ਬਾਈ ਸ਼ਿੰਦਾ ਵੀ ਆਪਣੇ ਨਾਲ ਆ ਨਾ, ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰੇ? ਤੇ ਵੀਰੇ ਆਪਾਂ ਨੇ ਹਨਾ ਸਟਿੱਕਰਾਂ ਦਾ ਕੰਮ ਕਰਿਆ ਇਸ ਵਾਰ ਫੇਰ ਆਪਣੀ ਗੱਡੀ ਦੇ ਵਿੱਚ, ਬਹੁਤ ਸੋਹਣੇ ਲਾਏ ਨੇ ਬਾਈ ਹਨਾ, ਇਹ ਵਾਰ ਕਹਿਣ ਦੀ ਲੋੜ ਵੀ ਹੈ ਨਹੀਂਗੀ ਵੀ ਕਿਸੇ ਪਾਸੋਂ ਕਮੀ ਨਹੀਂ ਛੱਡਦੇ ਤੁਸੀਂ।
ਹਾਂਜੀ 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 ਹਾਂਜੀ
ਤੇ ਐਤਕੀ ਕੁਛ ਕੀ ਨਵਾਂ ਕੀ ਕਰਿਆ ਬਾਈ ਜੀ ਇਹਦੇ ਵਿੱਚ Palki sahib 'ਚ?
ਹਾਂਜੀ। ਇਸ ਵਾਰ ਨਾ ਜੀ ਇੱਕ ਤਾਂ ਆਪਾਂ ਨੇ ਆਹੀ ਚੇਂਜ ਕਰਤਾ ਜੀ ਇਹਦੇ ਵਿੱਚ ਡਿਜ਼ਾਈਨ।
ਠੀਕ ਹੈ ਵੀਰੇ,
ਪਹਿਲਾਂ ਹੋਰ ਡਿਜ਼ਾਈਨ ਲਾਉਂਦੇ ਸੀ, ਸਾਨੂੰ ਆਏ ਵਾਰੀ ਕੁਛ ਨਾ ਕੁਛ ਮਿਸਤਰੀ ਸਾਹਿਬ ਕਹਿੰਦੇ ਨੇ ਵੀ ਚੇਂਜ ਕਰੋ, ਫਿਰ ਕਰਨਾ ਪੈਂਦਾ ਜੀ।
ਇਹ ਹੋਰ ਲੈ। ਠੀਕ ਹੈ ਵੀਰੇ, ਇਹ ਨਵੇਂ ਲਾਏ ਆ ਬਾਈ ਬੇਲ ਇਹਦੇ ਤੇ।
ਇਹ ਡਿਜ਼ਾਈਨ ਚੇਂਜ ਕੀਤਾ ਜੀ ਇੱਕ ਤਾਂ ਆਪਾਂ ਨੇ। ਹਾਂਜੀ, ਇੱਕ ਆਹ ਬਣਾਤਾ ਜੀ, ਆਹ ਦੇਖੋ, ਆਹ ਲੋਗੋ ਬਣ ਗਿਆ ਜੀ ਨਵਾਂ ਆਪਣਾ।
ਠੀਕ ਹੈ। ਹਾਂਜੀ ਹਾਂਜੀ।
ਤੇ ਇੱਕ ਆਹ ਫਰੰਟ ਤੇ ਵੇਲ ਬਣਾਈ ਹੈ ਜੀ ਇੱਥੇ, ਆਹ ਰੈੱਡ ਵਾਲੀ ਨਾ ਜੀ, ਇਹ ਸਾਰੀ ਆਪਦੇ ਆਪੇ ਬਣਾਈ ਆ ਡਰਾਇੰਗ ਕਰਕੇ ਜੀ ਆਪਾਂ ਨੇ।
ਠੀਕ ਹੈ ਵੀਰੇ। ਆਹ ਵਾਲੀ। ਲਓ ਜੀ ਬਾਈ ਜੀ।
ਪਹਿਲਾਂ ਸਾਰੀ Palki sahib ਤਿਆਰ ਕਰਤੀ, ਸਾਨੂੰ ਇੱਥੇ ਥੋੜ੍ਹਾ ਜਿਹਾ ਆਊਟ ਜਿਹਾ ਲੱਗਿਆ ਇਹ ਬਣਿਆ ਹੋਇਆ, ਮਤਲਬ ਕਿ ਸੁੰਨਾ ਜਿਹਾ ਲੱਗ ਰਿਹਾ ਸੀ।
ਹਾਂਜੀ ਹਾਂਜੀ।
ਫਿਰ ਇਸ ਨੂੰ ਕਵਰਿੰਗ ਕਰਨ ਲਈ ਅਸੀਂ ਨੇ ਆਹ ਬੇਲ ਦੀ ਡਿਜ਼ਾਈਨਿੰਗ ਦਿੱਤਾ ਜੀ ਇਹਨੂੰ, ਇਹਦੇ ਨਾਲ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਜੀ ਇਹ।
ਠੀਕ ਹੈ ਵੀਰੇ। ਅੱਛਾ ਵੀਰੇ, ਜਿਹੜੇ ਸਾਰੇ ਸਟਿੱਕਰ ਲੱਗੇ ਹੋਏ ਨੇ ਜੀ, ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਵੀਰੇ ਕਰਨ ਨੂੰ?
ਹਾਂਜੀ, ਇਹ ਵੀਰ ਜੀ ਹਫ਼ਤੇ ਕੁ ਦਾ ਪ੍ਰੋਸੈਸ ਹੈਗਾ ਗਾ ਜੀ ਇਹ।
ਠੀਕ ਹੈ ਵੀਰੇ।
ਹਾਂਜੀ, ਪਹਿਲਾਂ ਤਾਂ ਸਾਰੇ ਦਾ ਨਾਪ ਲੈ ਕੇ ਜਾਣਾ ਪੈਂਦਾ ਹੈਗਾ ਜੀ, ਫਿਰ ਡਿਜ਼ਾਈਨਿੰਗ ਕਰਨੀ ਪੈਂਦੀ ਹੈ ਜੀ, ਫਿਰ ਦਿਮਾਗ ਨਾਲ ਸੋਚ ਕੇ ਵੀ ਕਿੱਥੇ ਕੀ ਚੀਜ਼ ਸੋਹਣੀ ਲੱਗਦੀ ਹੈ, ਕਿੱਥੇ ਕੀ ਲੱਗਣਾ ਜੀ, ਉਸ ਹਿਸਾਬ ਨਾਲ ਤਿਆਰ ਕਰਨਾ ਪੈਂਦਾ ਜੀ ਇਹ।
ਹੂੰ ਹੂੰ। ਠੀਕ ਹੈ। ਹਾਂਜੀ ਵੀਰੇ। ਠੀਕ ਹੈ ਵੀਰੇ।
ਹਾਂਜੀ
ਲਓ ਜੀ ਬਾਈ ਜੀ ਹਨਾ, ਤੇ ਬਹੁਤ ਸੋਹਣੀ ਬਾਈ ਨੇ ਸਟਿੱਕਰਾਂ ਦਾ ਕੰਮ ਵੀ ਕਰਿਆ ਹੈਗਾ। ਤੇ ਦੇਖੋ ਬਾਈ ਜੀ, ਬਹੁਤ ਜਾਣਿਆਂ ਦੀ ਸੇਵਾ ਲੱਗਦੀ ਹੈ Palki sahib ਦੇ ਵਿੱਚ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਹਨਾ ਵੀਰੇ।
ਹਾਂਜੀ ਹਾਂਜੀ।
ਤੇ ਇੱਕ ਵਧੀਆ ਚੀਜ਼ ਆ ਬਾਈ ਜੀ ਹਨਾ, ਕੋਈ ਆਪਾਂ ਕਹੀਏ ਵੀ ਅਸੀਂ ਕੋਈ ਤੁਹਾਨੂੰ ਹੋਰ ਚੀਜ਼ ਨਹੀਂ ਦਿਖਾ ਰਹੇ ਹੈਗੇ, ਆਪਣੇ ਧਰਮ ਦੇ ਰਿਲੇਟਡ ਬਹੁਤ ਸੋਹਣੀ ਚੀਜ਼ Palki sahib ਤੁਹਾਡੇ ਲਈ ਅੱਜ ਆਪਾਂ ਰੂਬਰੂ ਲੈ ਕੇ ਆਏ ਬਾਈ ਜੀ।
ਨਾ ਜੀ।
ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਅਗਰ ਕਿਸੇ ਭਰਾ ਨੇ ਸੇਵਾ ਨਿਭਾਉਣੀ ਹੋਵੇ ਤਾਂ ਵੀਰਾਂ ਨਾਲ ਸੰਪਰਕ ਕਰ ਲਿਓ, Palki sahib ਤਿਆਰ ਕਰਾ ਸਕਦੇ ਹੋਗੇ। ਤੇ ਬਾਈ ਸ਼ਿੰਦੇ ਦਾ ਵੀ ਵਿੱਚ ਕੰਟਰੀਬਿਊਸ਼ਨ ਰਹੂਗਾ ਤੇ ਹੋਰ ਬਹੁਤ ਮਿੱਤਰ ਨੇ, ਠੀਕ ਹੈ ਜੀ, ਸਾਡਾ ਵੀ ਕੰਟਰੀਬਿਊਸ਼ਨ ਵਿੱਚ ਹੀ ਹੁੰਦਾਗਾ। ਤੇ ਬਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਬਹੁਤ ਛੇਤੀ ਨਵੀਂ ਵੀਡੀਓ ਦੇ ਨਾਲ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।